ਅੱਜ ਸਾਗਰ ਦੀ ਮੰਮੀ ਸਾਗਰ ਨੂੰ ਮਿਲੂਗੀ। ਦੇਖੋ ਸਾਗਰ, ਕੌਣ ਆ ਗਿਆ?
ਘਰ ਚੱਲ ਗਿਆ ਸੀ। ਤੈਨੂੰ ਲੱਭ ਲੱਭ ਮੈਂ ਕਾਲੀ ਹੋ ਗਈ। ਮਾਂ ਨੂੰ ਦੁੱਖ ਦੇ ਕੇ ਜੀ ਲਾਉਣਾ ਆ ਦੇ ਕੀ ਬਣਿਆ ਤੇਰਾ? ਮੇਰਾ ਪੁੱਤ ਲਟਾਤਾ ਤੁਸੀਂ ਭਾਜੀ, ਬਹੁਤ ਤੁਹਾਡਾ ਧੰਨਵਾਦ।
ਕਿਹੜਾ ਪਿੰਡ ਆ? ਹੈਂ?
ਮਾਟਰ ਪਿੰਡ।
ਕਿੱਦਾਂ?
ਮਾਟਰ ਪਿੰਡ।
ਮੋਟਰ ਬੈਂਡ ਕਿੱਥੇ ਆ ਉਹ?
ਆਹ ਕਿਹੜਾ ਲਾਗੇ ਮੋਟਰ ਦਾ ਮੋਟਰ ਦੇ ਲਾਗੇ ਹੀ ਆ ਕੋਈ।
ਹੈਂ? ਇੱਥੇ ਨੇੜੇ ਹੀ ਆ ਕਿਤੇ?
ਹੂੰ।
ਘਰ ਦਾ ਤਾਂ ਪਤਾ ਤੈਨੂੰ? ਘਰ ਦਾ?
ਨਹੀਂ।
ਘਰ ਦਾ ਪਤਾ ਨਹੀਂਗਾ? ਤਾਂ ਚੱਲ ਤੇਰੇ ਕੱਪੜੇ ਪਾਉਣੇ ਆ, ਠੀਕ ਆ?
ਠੀਕ ਹੈ।
ਤੇ ਮਾਰਿਆ ਕਿਸੇ ਨੇ। ਤੇ ਵੀਰ ਜੀ ਨੰਗਾ ਘੁੰਮ ਰਿਹਾ ਸੀ ਕਾਕੋਵਾਲ ਰੋਡ ਤੇ, ਠੀਕ ਆ? ਇਹਨਾਂ ਕੁੱਟਮਾਰ ਬਹੁਤ ਜ਼ਿਆਦਾ ਹੋਈ ਆ ਤੇ ਕੁੱਟਮਾਰ ਹੋਈ ਆ ਤੇ ਹੁਣ ਇਹਦੇ ਅਸੀਂ ਕੱਪੜੇ ਪਵਾਤੇ ਆ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਜਿਹੜਾ ਅਨਨੋਨ ਵੀਰਾ ਸੀ, ਜਿਹੜਾ ਵੀਰ ਬੇਨਾਮ ਸੀ, ਬੇਪਛਾਣ ਸੀ, ਉਹਦੀ ਪਛਾਣ ਲੱਭ ਗਈ ਆ, ਉਹਦਾ ਪਤਾ ਲੱਗ ਗਿਆ। ਜਿਹੜਾ ਬਿਨਾਂ ਕੱਪੜਿਆਂ ਤੋਂ ਨਗਨ ਅਵਸਥਾ ਦੇ ਵਿੱਚ ਲੁਧਿਆਣੇ ਸ਼ਹਿਰ ਦੀਆਂ ਸੜਕਾਂ ਤੇ ਘੁੰਮ ਰਿਹਾ ਸੀ ਤੇ ਕੁੱਟਿਆ ਹੋਇਆ ਸੀ ਬਹੁਤ ਹੀ ਭੈੜੇ ਤਰੀਕੇ ਨਾਲ ਕਿਸੇ ਨੇ। ਆ ਬੁੱਲ ਉਹਦਾ ਐਡਾ ਸੁੱਜਿਆ ਪਿਆ, ਸਿਰ 'ਚ ਉਹਦੇ ਕਿੰਨੇ ਹੀ ਗੁੰਬੜ ਹੋਏ ਹੋਏ ਪਏ ਸੀ, ਕੁੱਟ-ਕੁੱਟ ਕੇ, ਮਾਰ-ਮਾਰ ਕੇ ਉਹਦੀਆਂ ਹੱਥ ਪੈਰ ਲੱਤਾਂ ਸਜਾਈਆਂ ਪਈਆਂ ਸੀ ਬਾਈ ਦੀਆਂ, ਅੱਖ ਉਹਦੀ ਐਡੀ ਸੁੱਜੀ ਹੋਈ ਪਈ ਸੀ। ਅੱਜ ਉਹਦਾ ਪਰਿਵਾਰ ਲੱਭ ਗਿਆ, ਉਹਦੀ ਮਾਂ, ਤੁਸੀਂ ਬ੍ਰਦਰ ਉਹਦਾ, ਭਰਾ ਉਹਦਾ, ਤੇ ਤੁਸੀਂ ਭੈਣੇ ਭਰਜਾਈ ਹੋ, ਤੁਸੀਂ ਵੀ ਭੈਣੇ ਭਰਜਾਈਆਂ, ਜੀਜਾ, ਮਤਲਬ ਪਰਿਵਾਰ ਲੈਣ ਆਇਆ ਕਪੂਰਥਲੇ ਤੋਂ, ਕਪੂਰਥਲੇ ਤੋਂ ਆਇਆ ਪਰਿਵਾਰ। ਅਸੀਂ ਅਕਸਰ ਗੱਲ ਕਰਦੇ ਹੁੰਦੇ ਹਾਂ ਜਦੋਂ ਇਦਾਂ ਦੀ ਕੋਈ ਵੀਡੀਓ ਸ਼ੇਅਰ ਕਰਦੇ ਹਾਂ ਵੀ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਪਤਾ ਨਹੀਂ ਕਿਹੜੀ ਮਾਂ ਦਾ ਪੁੱਤ ਕਦੋਂ ਤੁਹਾਡੀ ਸ਼ੇਅਰ ਕੀਤੀ ਵੀਡੀਓ ਸਦਕਾ ਆਪਣੇ ਮਾਂ ਦੀ ਬੁੱਕਲ ਦੇ ਨਿੱਘ 'ਚ ਪਹੁੰਚ ਜਾਵੇ। ਪਤਾ ਨਹੀਂ ਕਿੱਥੇ ਉਹ ਮਾਂ ਬਿਲਕਦੀ ਤੜਫਦੀ ਫਿਰਦੀ ਹੋਊ ਵੀ ਮੇਰਾ ਪੁੱਤ ਗਿਆ ਕਿੱਥੇ ਆ। ਸਾਡੇ ਕੋਲੇ ਕਿੰਨੇ ਹੀ ਮੈਂਬਰ ਨੇ ਇਦਾਂ ਦੇ ਜਿਨ੍ਹਾਂ ਦਾ ਹਜੇ ਤੱਕ ਪਤਾ ਹੀ ਨਹੀਂ ਕੌਣ ਨੇ ਉਹ। ਅੱਜ ਸਾਗਰ ਦੀ ਮੰਮੀ ਸਾਗਰ ਨੂੰ ਮਿਲੂਗੀ। ਦੇਖੋ ਸਾਗਰ, ਕੌਣ ਆ ਗਿਆ?
ਤੂੰ ਕਿੱਥੇ ਚਲ ਗਿਆ? ਮੈਨੂੰ ਛੱਡ ਕੇ ਤੂੰ ਕਿੱਥੇ ਚਲ ਗਿਆ ਸੀ? ਤੈਨੂੰ ਲੱਭ ਲੱਭ ਮੈਂ ਕਾਲੀ ਹੋ ਗਈ। ਕਿਹੜੇ ਗਲੀ ਜਿਹੜੀ ਮੈਂ ਨਹੀਂ ਬੋਲੀ ਪੁੱਤਰਾ। ਹਾਏ, ਮੈਂ ਬਾਹਰੋਂ ਸੀ, ਮੇਰਾ ਪੁੱਤ ਨਹੀਂ ਅੜਦਾ।
ਮੈਨੂੰ ਛੱਡ ਕੇ ਨਾ ਜਾਇਆ ਕਰ, ਮਰ ਜੂਗੀ ਤੇਰੀ ਮਾਂ। ਤੂੰ ਕਾਹਤੋਂ ਘਰੋਂ ਨਿਕਲਿਆ ਸੀਗਾ?
ਇਹ ਲੱਗਦਾ ਪਿੰਡ।
ਪਿੰਡ ਜੀ ਨਹੀਂ ਲੱਗਦਾ, ਏਦਾਂ ਜੀ ਲਾਉਣਾ ਸੀਗਾ? ਮਾਂ ਨੂੰ ਦੁੱਖ ਦੇ ਕੇ ਜੀ ਲਾਉਣਾ ਆ ਦੇ ਕੀ ਬਣਿਆ ਤੇਰਾ?
ਕਿਹਨੇ ਕੁੱਟਿਆ ਤੈਨੂੰ ਦੱਸ ਮੰਮੀ ਨੂੰ।
ਕੁੱਟਿਆ ਕਿੰਨੇ ਸੀਗਾ?
ਉਹ ਜਿਹੜਾ ਪ੍ਰੀਤ ਨੀ, ਉਹਨੇ ਕੁੱਟਿਆ ਹੀ ਆ।
ਕਿਹੜਾ ਪ੍ਰੀਤ?
ਉਹ ਵਾਲਾ ਪ੍ਰੀਤ ਆਪਣੇ ਪਿੰਡ ਵਾਲਾ।
ਆਪਣੇ ਪਿੰਡ ਵਾਲਾ?
ਹਾਂਜੀ।
ਕਿਹੜਾ ਪ੍ਰੀਤ ਪੁੱਤ?
ਉਹ ਕਾ ਡੈਡੀ ਦਾ।
ਕਿਹੜਾ ਪ੍ਰੀਤ ਆ?
ਆਹ ਕਾਸ ਕੇ ਪੀ ਵਾਲਾ।
ਅੱਛਾ, ਪ੍ਰੀਤ ਧਾਰੀਵਾਲ ਵਾਲਾ।
ਹੂੰ।
ਉਹਨੇ ਕਾਹਤੋਂ ਕੁੱਟਿਆ?
ਬੜੀ ਜ਼ੋਰ ਦੇ ਡੰਡੇ ਮਾਰੇ ਉਹਨਾਂ ਨੇ।
ਹਾਂ, ਕੌਣ ਕੌਣ ਸੀਗੇ?
ਬੜੇ ਯਾਰ ਮੁੰਡੇ ਦੋਵਾਂ ਨੇ ਦੋਸਤ ਵੀ ਹੈਗੇ ਵਿੱਚ, ਉਹਨਾਂ ਦਾ ਬਚਾ ਲਿਆ ਸੀ ਮੈਨੂੰ।
ਹਾਂ।
ਸਾਡਾ ਪਤਾ ਲੱਗਾ ਘਰ ਤੈਨੂੰ?
ਕੌਣ?
ਕੌਣ ਆ?
ਪੈਰ ਛੂ, ਚੱਲ ਪੈਰ ਛੂ ਮੰਮੀ ਦੇ ਵੀ, ਮੰਮੀ ਦੇ ਵੀ ਪੈਰਾਂ ਨੂੰ ਹੱਥ ਲਾ, ਭਰਜਾਈਆਂ ਦੇ ਵੀ ਲਾ ਦੇ, ਭਰਜਾਈਆਂ ਮਾਂ ਮਰ ਗਈਆਂ।
ਕੌਣ ਆ? ਭਾਜੀ, ਤੁਹਾਡਾ ਬਹੁਤ ਧੰਨਵਾਦ, ਮੇਰਾ ਪੁੱਤ।
ਧੰਨਵਾਦ ਬਾਬੇ ਦਾ। ਨਾ ਨਾ ਪੈਰੀਂ ਹੱਥ ਨਹੀਂ ਤੂੰ ਮੇਰੀ
ਮੈਂ ਬਹੁਤ ਮੇਰਾ ਪੁੱਤ ਲਟਾਤਾ ਤੁਸੀਂ ਭਾਜੀ, ਬਹੁਤ ਤੁਹਾਡਾ ਧੰਨਵਾਦ।
ਭੈਣ। ਅਸੀਂ ਤਾਂ ਭਾਗਾਂ ਵਾਲੇ ਆ ਵੀ ਅਸੀਂ ਇਸ ਚੀਜ਼ ਦਾ ਹਿੱਸਾ ਬਣੇ ਭੈਣ, ਅਸੀਂ
ਬਹੁਤ ਧੰਨਵਾਦ ਭਾਜੀ, ਬਹੁਤ ਧੰਨਵਾਦ ਤੁਹਾਡਾ।
ਮੇਰੀ ਕੁਮਾਰ ਤੁਸੀਂ
ਬਹੁਤ ਭਾਗਾਂ ਵਾਲੇ ਆ।
ਹਾਂ।
ਪੁੱਤ ਦੇ ਦਿੱਤਾ, ਮੈਂ ਬਹੁਤ ਲੱਭ ਲੱਭ ਕਮਲੀ ਹੋ ਗਈ ਸੀ।
ਬਹੁਤ ਲੱਭੇ, ਬਹੁਤ ਜ਼ਿਆਦਾ ਹੀ ਲੱਭਿਆ।
ਬਹੁਤ ਲੱਭਿਆ ਮੈਂ।
ਸਾਨੂੰ ਇਹ ਮਿਲਿਆ ਭੈਣੇ 12 ਤਰੀਕ ਨੂੰ ਵੀਰਾ ਹਨਾ, ਤੁਹਾਡੇ ਕੋਲੋਂ ਗੁੰਮਿਆ ਇਹ 6 ਤਰੀਕ ਨੂੰ, ਮੰਨ ਲਓ 6 ਦਿਨ ਇਹ ਸੜਕਾਂ ਤੇ ਰਿਹਾ ਹਨਾ।
ਹਾਂਜੀ।
ਦੇਖੋ ਭੈਣੇ, ਟ੍ਰੀਟਮੈਂਟ ਹੁਣ ਸਾਡਾ ਇੱਥੋਂ ਚੱਲੂਗਾ ਤੁਹਾਡੇ ਹਨਾ, ਇਹਨੂੰ ਦਵਾਈ ਹਰ ਮਹੀਨੇ ਤੁਸੀਂ ਦਵਾ ਕੇ ਲਿਆਇਆ ਕਰਨੀ ਆ।
ਅੱਛਾ ਜੀ।
ਇੱਕ ਨਾ ਇਹਦੇ ਬਾਂਹ ਦੇ ਉੱਤੇ ਜਿਵੇਂ ਆਪਾਂ ਟੈਟੂ ਬਣਾ ਕੇ ਇੱਕ ਓਂਕਾਰ ਨਹੀਂ ਲਿਖਿਆ ਹੁੰਦਾ ਜਿਵੇਂ ਕਈਆਂ ਦੇ, ਉਹ ਬਾਂਹ ਦੇ ਉੱਤੇ ਟੈਟੂ ਕਰਾ ਕੇ ਤੇ ਨੰਬਰ ਲਿਖ ਦਿਓ, ਆਪਣਾ ਨਾਮ ਲਿਖ ਦਿਓ ਤੇ ਆਪਣਾ ਮੋਬਾਈਲ ਨੰਬਰ ਲਿਖ ਦਿਓ।
ਹਾਂਜੀ। ਠੀਕ ਹੈ।
ਜੇ ਮੰਨ ਲਓ ਇਹ ਘਰੋਂ ਗੁੰਮੂਗਾ ਤੁਰੰਤ ਲੱਭ ਜੂ ਤੁਹਾਨੂੰ ਘੰਟੇ 'ਚ ਹੀ, ਕੋਈ ਨਾ ਕੋਈ ਫੋਨ ਕਰ ਦਿਆ ਕਰੂ, ਬਾਂਹ ਤੇ ਨੰਬਰ ਦੇਖ ਲਿਆ ਕਰੂ ਬੰਦਾ।
ਠੀਕ ਹੈ। ਹਾਂਜੀ।
ਤੇ ਮਤਲਬ ਇਹਦੀ ਦਿਮਾਗੀ ਸਥਿਤੀ ਹੈ ਜਿਹੜੀ ਨਾ, ਉਹ ਜਨਮ ਤੋਂ ਹੀ ਆ ਨਾ ਇੱਦਾਂ।
ਹਾਂਜੀ। ਹਾਂਜੀ।
ਇਹ ਮਤਲਬ ਜੇ ਕਹੀਏ ਵੀ ਬਿਲਕੁਲ ਨਾਰਮਲ ਹੋ ਜੂ ਦੂਜੇ ਭਰਾ ਵਾਂਗੂ, ਉਹ ਤਾਂ ਹੋਣਾ ਨਹੀਂ, ਪਰ ਇਹ ਆ ਵੀ ਆਪਣੀ ਕਿਰਿਆ ਸੁਧਰਨ ਲੱਗ ਜੂ, ਠੀਕ ਹੋ ਜੂ, ਇਹ ਭੱਜਣੋਂ ਹਟ ਜੂ ਘਰੋਂ। ਬਸ ਇਹਦੀ ਥੋੜ੍ਹੀ ਜਿਹੀ ਤੁਸੀਂ ਇੱਕ ਤਾਂ ਕੇਅਰ ਕਰੋ ਦਵਾਈ ਦੀ, ਇਹਦੀ ਮਿਸ ਹੋਣੀ ਚਾਹੀਦੀ ਜਿਹੜੀ ਅਸੀਂ ਦਵਾਈ ਸ਼ੁਰੂ ਕਰਾਵਾਂਗੇ, ਹਰ ਮਹੀਨੇ ਲੈ ਕੇ ਜਾਣੀ ਹੈ ਤੁਸੀਂ ਆ ਕੇ, ਕੋਈ ਖਰਚਾ ਨਹੀਂ ਆਉਣਾ ਤੁਹਾਡਾ।
ਠੀਕ ਹੈ। ਠੀਕ ਹੈ।
ਤੇ ਇੱਕ ਇਹਦਾ ਬਾਂਹ ਦੇ ਉੱਤੇ ਨਾਮ ਲਿਖਾ ਕੇ ਨੰਬਰ ਲਿਖਾ ਦਿਓ।
ਠੀਕ ਹੈ ਜੀ।
ਸਾਰੇ ਕੀ ਗੱਲ ਮੈਂ
ਸਾਗਰ ਕੌਣ ਆ ਫੋਨ ਤੇ?
ਦੀਪ ਸਿੰਘ ਸਾਦੀਪ।
ਦੀਦੀ ਆ।
ਹਾਂਜੀ।
ਦੇਖੋ 2 ਮਿੰਟਾਂ 'ਚ ਹੀ ਸਾਗਰ ਦੀ ਫੈਮਿਲੀ ਨੂੰ ਸਾਗਰ ਮਿਲ ਗਿਆ। ਤੇ ਸਾਗਰ ਆਪਣੀਆਂ ਭੈਣਾਂ ਨਾਲ, ਆਪਣੀਆਂ ਭਰਜਾਈਆਂ ਨਾਲ, ਆਪਣੇ ਜੀਜੇ ਨਾਲ, ਆਪਣੇ ਭਰਾਵਾਂ ਨਾਲ, ਆਪਣੀ ਮਾਂ ਨਾਲ 1 ਮਿੰਟ 'ਚ ਹੀ ਘੁਲ ਮਿਲ ਗਿਆ।
ਠੀਕ ਹੈ, ਠੀਕ ਹੈ, ਥੋੜਾ ਥੋੜਾ ਬਹੁਤ ਘਾਟਾ।
ਕਿਉਂਕਿ ਜਦੋਂ ਆਪਣਾ ਆਪਣਿਆਂ ਤੋਂ ਦੂਰ ਹੁੰਦਾ, ਉਹ ਆਪਣਿਆਂ ਨੂੰ ਹੀ ਪਤਾ ਹੁੰਦਾ ਉਹਦਾ ਦੁੱਖ ਕੀ ਆ। ਤੇ ਇਸ ਦੁੱਖ ਨੂੰ ਤੁਸੀਂ ਮਹਿਸੂਸ ਕਰਿਆ ਕਰੋ ਜ਼ਰੂਰ। ਜਦੋਂ ਤੁਹਾਨੂੰ ਕੋਈ ਇਸ ਤਰ੍ਹਾਂ ਵਕਤ ਦੀ ਮਾਰ ਦੇ ਵਿੱਚ ਕੋਈ ਇਨਸਾਨ ਮਿਲਦਾ ਨਾ, ਉਹਦੀ ਮਦਦ ਜ਼ਰੂਰ ਕਰਿਆ ਕਰੋ।
ਸਾਰਿਆਂ ਦੇ ਨਾਂ ਲੈਂਦਾ ਕੌਣ?
ਹੁਣ ਜਿਵੇਂ ਇਹ ਵੀਰ ਨੂੰ ਸਾਡੇ ਕੋਲ ਲੈ ਕੇ ਆਇਆ ਨਾ ਜਿਹੜਾ ਬਾਈ, ਉਹਦਾ ਅਸੀਂ ਧੰਨਵਾਦ ਕਰਦੇ ਹਾਂ। ਉਹਦਾ ਲੱਖ ਵਾਰੀ ਧੰਨਵਾਦ ਕਰਦੇ ਹਾਂ।
ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਤੁਹਾਨੂੰ ਪਹੁੰਚਾਇਆ ਸਾਨੂੰ।
ਸਿੰਦਰਪਾਲ ਆ ਬਾਈ ਸਨ of ਤਰਲੋਕ ਚੰਦ ਤੇ ਦਵਿੰਦਰ ਕੁਮਾਰ ਸਨ of ਸੋਮਪਾਲ, ਜਿਨ੍ਹਾਂ ਨੇ ਇਹਨੂੰ ਉੱਥੇ ਨਗਨ ਘੁੰਮਦੇ ਨੂੰ ਇੱਥੇ ਤੱਕ ਪਹੁੰਚਾਇਆ।
ਅਸੀਂ ਵੀ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਤੁਹਾਡੇ ਕੋਲ ਪਹੁੰਚਾਇਆ।
ਦੇਖੋ ਉੱਥੇ ਲੋਕ ਉਹਨੂੰ ਕੁੱਟਣ ਪੈ ਗਏ ਸੀ, ਉਹ ਅੱਖਾਂ ਦੇ ਸਾਹਮਣੇ ਵੀ ਕੁੱਟਣ ਪੈ ਗਏ ਸੀ। ਉਹ ਕਹਿੰਦਾ ਕਾਹਤੋਂ ਕੁੱਟਦੇ ਹੋ ਯਾਰ? ਕਹਿੰਦੇ ਨੰਗਾ ਘੁੰਮਦਾ। ਉਹ ਕਹਿੰਦੇ ਵੀ ਯਾਰ ਇਹ ਕਿਹੜਾ ਜਾਣ ਕੇ ਘੁੰਮਦਾ, ਇਹਨੂੰ ਸੋਝੀ ਹੋਈ ਨਹੀਂ ਵਿਚਾਰੇ ਨੂੰ। ਤੇ ਐਦਾਂ ਹੀ ਜੇ ਕਿਤੇ ਕਿਸੇ ਗਲਤ ਬੰਦੇ ਦੇ ਹੱਥ ਚੜ੍ਹ ਜਾਂਦਾ ਤੇ ਇਹਨੂੰ ਕੋਈ ਘਰੇ ਲੈ ਜਾਂਦਾ, ਸਾਰੀ ਉਮਰ ਤੋਂ ਖਣੀ ਗੋਹਾ ਹੀ ਚਕਾਈ ਜਾਂਦਾ ਵਿਚਾਰੇ ਤੋਂ। 20 ਸਾਲਾਂ ਬਾਅਦ, 30 ਸਾਲਾਂ ਬਾਅਦ ਕਿਤੇ ਪਤਾ ਲੱਗਦਾ, ਸ਼ਾਇਦ ਪਤਾ ਹੀ ਨਾ ਲੱਗਦਾ। ਇਸ ਤਰ੍ਹਾਂ ਕਰਮਾਂ ਦੀ ਗੱਲ ਆ, ਇਹਦੇ ਕਰਮ ਚੰਗੇ ਸੀ, ਸਾਡੀ ਕੋਈ ਮਹਾਰਾਜ ਨੇ ਡਿਊਟੀ ਲਾਈ ਸੀ, ਸਾਨੂੰ ਇਸ ਪਰਿਵਾਰ ਨਾਲ ਜੋੜਨਾ ਸੀ। ਅਰਦਾਸ ਕਰਿਓ ਆਉਣ ਵਾਲੇ ਵਕਤ ਵਿੱਚ ਵੀ ਅਸੀਂ ਇਸ ਬੱਚੇ ਨਾਲ, ਸਾਗਰ ਨਾਲ ਜੁੜ ਸਕੀਏ। ਇਹ ਬੱਚੇ ਦਾ supneya da ghar ਤੋਂ ਇਲਾਜ ਚੱਲਦਾ ਰਹੇ, ਇਹ ਬੱਚਾ ਠੀਕ ਰਵੇ, ਆਪਣੀਆਂ ਮਾਂ ਦੀਆਂ ਅੱਖਾਂ ਦੇ ਸਾਹਮਣੇ ਰਵੇ, ਆਪਣੇ ਪਰਿਵਾਰ ਦੇ ਵਿੱਚ ਰਵੇ। ਬਹੁਤ ਬਹੁਤ ਧੰਨਵਾਦ ਤੁਸੀਂ ਜਿਹੜੀ ਇਹ ਵੀਡੀਓ ਸ਼ੇਅਰ ਕੀਤੀ। ਤੁਹਾਨੂੰ ਕਿਵੇਂ ਪਤਾ ਲੱਗਿਆ ਭੈਣੇ?
ਤੁਹਾਨੂੰ ਮੈਂ ਭਾਜੀ ਵੀਡੀਓ ਦੇਖੀ ਸੀ ਤੁਹਾਡੀ ਉੱਤੇ ਪਾਈ ਹੋਈ YouTube।
ਕਿਹਨੇ ਦੇਖੀ ਵੀਡੀਓ ਸਭ ਤੋਂ ਪਹਿਲਾਂ?
ਇਹਨਾਂ ਨੇ ਪਹਿਲਾਂ ਦੇਖੀ ਸੀ ਆਕਾਸ਼ਦੀਪ ਨੇ।
ਇਹਦੇ ਜੀਜੇ ਨੇ, ਇਹਦੇ ਨੇ,
ਹਾਂਜੀ ਹਾਂਜੀ, ਇਹਨਾਂ ਨੇ ਫਿਰ ਸਾਨੂੰ ਸ਼ੇਅਰ ਕੀਤੀ।
ਸਾਗਰ ਦੇ ਜੀਜੇ ਨੇ ਸਭ ਤੋਂ ਪਹਿਲਾਂ ਉਹ ਵੀਡੀਓ ਦੇਖੀ। ਦੇਖੋ ਕਿਸੇ ਨੇ ਸ਼ੇਅਰ ਕੀਤੀ ਹੋਊ, ਕਿਸੇ ਇਹਨਾਂ ਦੇ ਗਰੁੱਪ ਦੇ ਜਿਹੜਾ ਮੈਂਬਰ ਹੋਊ, ਉਹਦਾ ਦੋਸਤ ਹੋਊ ਅੱਗੋਂ ਉਹ, ਤੇ ਉਹ ਅੱਗੇ ਦੀ ਅੱਗੇ ਲਿੰਕ ਜੁੜਦਾ ਜਦੋਂ ਤੁਹਾਡੇ ਫੋਨ ਦੇ ਉੱਤੇ ਉਹ ਵੀਡੀਓ ਆਉਂਦੀ ਆ। ਐਦਾਂ ਨਹੀਂ ਵੀਡੀਓ ਆਉਂਦੀ, ਤੁਹਾਡਾ ਕੋਈ ਦੋਸਤ, ਤੁਹਾਡੇ ਜਿਹੜਾ ਫੇਸਬੁੱਕ ਫਰੈਂਡ ਆ, ਜਦੋਂ ਉਹ ਕੋਈ ਵੀਡੀਓ ਨੂੰ ਸ਼ੇਅਰ ਕਰਦਾ ਤਾਂ ਫਿਰ ਉਹਦੇ ਫਰੈਂਡ ਸਰਕਲ ਦੇ ਵਿੱਚ ਸਾਰੀ ਚੀਜ਼ ਉਹ ਸ਼ੋਅ ਹੁੰਦੀ ਆ, ਤਾਂ ਨਜ਼ਰ ਆਉਂਦੀ ਆ। ਇਸੇ ਕਰਕੇ ਬੇਨਤੀ ਕਰਦੇ ਨੇ ਸ਼ੇਅਰ ਕਰਿਆ ਕਰੋ। ਤੁਹਾਡੀ ਕਿਸੇ ਭੈਣ ਭਰਾ ਦੀ ਸ਼ੇਅਰ ਕੀਤੀ ਵੀਡੀਓ ਹੀ ਸਾਗਰ ਦੇ ਜੀਜੇ ਤੱਕ ਗਈ ਆ ਤੇ ਸਾਗਰ ਦਾ ਜੀਜਾ ਆਪਣੇ ਪਰਿਵਾਰ ਨੂੰ ਲੈ ਕੇ ਇੱਥੇ ਪਹੁੰਚ ਗਿਆ।
ਭਾਜੀ ਤੁਹਾਡਾ ਬਹੁਤ ਧੰਨਵਾਦ ਆ ਜਿਹੜੇ ਇੱਕ ਮਾਂ ਦੇ ਤੁਸੀਂ ਠੰਡ ਪਾਈ ਆ, ਜਿਹੜੀ ਇੱਕ ਮਾਂ ਨੂੰ ਪੁੱਤ ਮਿਲਾਤਾ ਤੁਸੀਂ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਉਹ ਬਾਈ ਆ ਜਿਹੜਾ ਛੱਡ ਕੇ ਗਿਆ ਸੀ, ਉਹਦੀ ਗੱਲ ਕਰਾਉਣਾ ਤੁਹਾਡੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਹੈਲੋ, ਹਾਂਜੀ ਭਾਈ ਜੀ, ਪਹਿਲਾਂ ਤਾਂ ਧੰਨਵਾਦ ਤੁਹਾਡਾ ਸਿੰਦਰਪਾਲ ਜੀ ਬਹੁਤ ਬਹੁਤ, ਜਿਹੜਾ ਤੁਸੀਂ ਉਪਰਾਲਾ ਕੀਤਾ ਸੀ, ਉਹਦੇ ਪਰਿਵਾਰ ਲੱਭ ਗਿਆ ਵੀਰ ਦਾ।
ਹਾਂਜੀ ਹਾਂਜੀ ਹਾਂਜੀ, ਮੈਂ ਐਡਰੈਸ ਪਾਇਆ ਸੀ ਭਾਜੀ ਤੁਹਾਨੂੰ।
ਜੀ ਜੀ, waheguru ਦੀ ਕਿਰਪਾ ਹੋ ਗਈ ਆ। ਇਹਦਾ ਵੀਰ ਦੀ ਮੰਮੀ ਲੈਣ ਆਈ ਆ ਉਹਨੂੰ ਤੇ ਉਹਦਾ ਪਰਿਵਾਰ ਲੈਣ ਆਇਆ ਉਹਨੂੰ। ਆਹ ਗੱਲ ਕਰੋ ਉਹਦੀ ਮੰਮੀ ਨਾਲ, ਕਰੋ ਗੱਲ ਭੈਣੇ।
ਹੈਲੋ ਭਾਜੀ, ਭਾਈ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ ਜਿਹੜਾ ਤੁਸੀਂ ਮੇਰੇ ਇੱਕ ਮਾਂ ਦੇ ਠੰਡ ਪਾਈ ਕਿਤੇ ਕਾਲਜੇ ਤੇ ਮੇਰਾ ਪੁੱਤ ਲੱਭ ਕੇ।
ਇਸ ਤਰ੍ਹਾਂ ਘੁੰਮਦਾ ਸੀ ਇਹ ਬੰਦਾ,
ਅਸੀਂ ਤੇ ਕਿਤੇ ਗਲੀ ਗਲੀ ਲੱਭਦੇ ਰਹੇ ਸੀ।
ਕੱਪੜੇ ਵੀ ਲਾ ਲਏ ਸੀ ਕਿਸੇ ਨੇ ਇਹਨਾਂ ਦੇ, ਬਹੁਤ ਜ਼ਿਆਦਾ ਕੁੱਟਿਆ।
ਮਹਾਰਾਜ ਤੁਹਾਨੂੰ ਜ਼ਿਆਦਾ ਦੇਵੇ ਜਿਨ੍ਹਾਂ ਨੇ ਮੇਰੇ ਪੁੱਤ ਲੱਭ ਕੇ ਪਹੁੰਚਾਤਾ ਵਧੀਆ ਜਗ੍ਹਾ ਤੇ।
ਬੰਦਾ ਲੈ ਕੇ ਆਇਆ ਸੀ ਇਹਨੂੰ ਸਾਡੇ ਕੋਲ ਵਿਚਾਰਾ ਛੁਡਾ ਕੇ ਨਾ, ਬਹੁਤ ਮਾੜੀ ਹਾਲਤ ਸੀ ਭਾਈ।
ਹਾਂਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਵੀਰੇ ਜਿਹੜਾ ਤੁਸੀਂ ਇੱਕ ਮਾਂ ਦੇ ਚਲੋ ਠੰਡ ਪਾਈ ਹੈ, ਬਹੁਤ ਵਧੀਆ ਕੀਤਾ ਤੁਸੀਂ ਜਿਹੜਾ ਤੁਹਾਨੂੰ ਲੱਭ ਗਿਆ।
ਤਾਂ ਸਰ ਆਪਾਂ ਤੁਹਾਡੀਆਂ ਪਹਿਲਾਂ ਵੀ ਵੀਡੀਓ ਦੇਖਦੇ ਸੀਗੇ ਤਾਂ ਵੀਡੀਓ ਆ ਗਈ।
ਚਲੋ ਤੁਹਾਡੇ ਕਿਤੇ ਮਹਾਰਾਜ ਨੇ ਕਿਤੇ ਵੇਖੇ ਪਾਤਾ, ਤੁਸੀਂ ਇੱਥੇ ਤੱਕ ਪਹੁੰਚਾਤਾ ਇਹਨੂੰ। ਮੇਰੇ ਪੁੱਤ ਨੂੰ ਵਧੀਆ ਸਥਾਨ ਤੇ ਪਹੁੰਚਾ ਕੇ ਤੁਸੀਂ ਬਹੁਤ ਮਿਹਰਬਾਨੀ ਕੀਤੀ ਆ। ਮਹਾਰਾਜ ਤੁਹਾਨੂੰ ਸਭ ਤੋਂ ਜ਼ਿਆਦਾ ਦੇਵੇ, ਇਹਨਾਂ ਨੂੰ ਵੀ ਦੇਵੇ ਜਿਨ੍ਹਾਂ ਨੇ ਮੇਰੇ ਪੁੱਤ ਦੀ ਰੱਖਿਆ ਕਰਦੇ। ਮੈਂ ਪਰਮਾਤਮਾ ਇਹਨਾਂ ਨੂੰ ਵੀ ਵਧੀਆ ਬੜੀ ਬੜੀ ਉਮਰ ਕਰੇ, ਇਹਨਾਂ ਨੂੰ ਜ਼ਿਆਦਾ ਦੇਵੇ।
ਹਾਂਜੀ, ਉਹਨਾਂ ਦੇ ਵੀ ਸੱਟ ਲੱਗੀ ਹੋਈ ਆ, ਉਹਨਾਂ ਦੇ ਵੀ ਕੰਧ ਡਿੱਗ ਪਈ ਸੀਗੀ ਉੱਤੇ। ਹਾਂਜੀ, ਲੱਤ ਟੁੱਟੀ ਆ, ਲੱਤ ਟੁੱਟੀ, ਮਣਕੇ ਵੀ ਹਿੱਲੇ ਪਏ ਨੇ। ਹਾਂਜੀ।
ਚਲੋ ਕੋਈ ਨਹੀਂ, waheguru ਠੀਕ ਕਰੂਗਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਸਿੰਦਰਪਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਓਕੇ ਬਾਈ, ਬਹੁਤ ਬਹੁਤ ਸ਼ੁਕਰੀਆ ਭੈਣ, ਤੁਸੀਂ ਇੱਥੇ ਲੈਣ ਆਏ ਹੋ, ਬਹੁਤ ਬਹੁਤ ਧੰਨਵਾਦ।